नाम डॉक्टर अरविंद शर्मा है मेडिकल ऑफिसर सिविल हॉस्पिटल बटाला ਹਾਂਜੀ ਸਾਡੇ ਕੋਲ ਨਾ ਕੱਲ ਰਾਤ ਨੂੰ ਸਮਾਂ तकरीबन ਦਰਮਿਆਨੀ ਰਾਤ 10 11 ਦੀ ਦਰਮਿਆਨੀ ਰਾਤ 12 ਵਜੇ ਐਕਸੀਡੈਂਟਲ ਕੇਸ ਆਇਆ ਹੈ ਜਿਹਦੇ ਵਿੱਚ ਪੰਜ ਮਰੀਜ਼ ਸਾਡੇ ਕੋਲ ਦਾਖਲ ਹੋਏ ਨੇ ਸਿਵਲ ਹਸਪਤਾਲਾ ਦੇ ਵਿੱਚ ਜੋ ਇੱਕ ਐਕਸੀਡੈਂਟ ਦੱਸਿਆ ਜਾ ਰਿਹਾ ਕਿ ਜੋ ਹੜ ਪੀੜਤਾਂ ਦੀ ਮਦਦ ਕਰਨ ਗਏ ਸੀਗੇ ਉਹ ਬੰਨ ਬਣਾ ਰਹੇ ਸੀਗੇ ਤੇ ਆਉਂਦੇ ਦੌਰਾਨ ਉਹਨਾਂ ਦਾ ਐਕਸੀਡੈਂਟ ਹੋਇਆ ਹੈ ਇਹਨਾਂ ਵਿੱਚ ਇੱਕ ਮਰੀਜ਼ ਹੈ ਜਸਵਿੰਦਰ ਸਿੰਘ ਸਨ ਆਫ ਸਵਰਨ ਸਿੰਘ ਦੂਸਰਾ ਮਰੀਜ਼ ਹੈ ਸੁਖਦੇਵ ਸਿੰਘ ਸਨ ਆਫ ਪਿਆਰਾ ਸਿੰਘ ਇੱਕ ਮਰੀਜ਼ ਹੈ ਸੁਖਦੇਵ ਸਿੰਘ ਸਨ ਆਫ ਅਮਰੀਕ ਸਿੰਘ ਇੱਕ ਜਸਵਿੰਦਰ ਸਿੰਘ ਸਨ ਆਫ ਮੰਗਲ ਸਿੰਘ ਇੱਕ ਰਣਜੀਤ ਸਿੰਘ ਸਨ ਆਫ ਸੁਰਿੰਦਰ ਸਿੰਘ ਇਹ ਵੱਖ-ਵੱਖ ਪਿੰਡਾਂ ਦੇ ਹਨ ਨੰਗਲੀ ਪਿੰਡ ਦੇ ਨੇ ਜਾਲੀਆਂ ਪਿੰਡ ਦੇ ਨੇ ਤੇ ਇਹਨਾਂ ਚੋਂ ਇੱਕ ਮਰੀਜ਼ ਹੈ ਸਾਹਿਲ ਜਿਹਨੂੰ ਅਸੀਂ ਅੰਮ੍ਰਿਤਸਰ ਰੈਫਰ ਕੀਤਾ ਹੈ ਉਹ ਵੀ ਪਿੰਡ ਜਾਲੀਆਂ ਦਾ ਹੈ ਸਾਹਿਲ ਦੇ ਜਿਹੜਾ ਮੇਸ਼ਨ ਸੀਗਾ ਉਹਦੇ ਸੱਟਾਂ ਜ਼ਿਆਦਾ ਨੇ ਬਾਕੀ ਜਿਹੜੇ ਮਰੀਜ਼ ਨੇ ਉਹਨਾਂ ਦੇ ਕੋਈ ਸੱਟਾਂ ਹੈਗੀਆਂ ਨੇ ਬਟ ਕੋਈ ਗੰਭੀਰ ਸੱਟਾਂ ਨਹੀਂ ਹੈਗੀਆਂ ਇਹ ਸਮਾ ਸੋਰੀ ਉਮਰ ਲਗਭਗ ਕਈਆਂ ਦੀ ਉਮਰ ਕੋਈ 70 ਸਾਲ ਹੈ ਕਈਆਂ ਦੀ ਉਮਰ 60 ਸਾਲ ਦੀ ਤਕਰੀਬਨ ਸਾਹਿਲ ਦੀ ਉਮਰ ਥੋੜੀ ਘੱਟ ਹੈ 25 ਸਾਲ ਉਹਦੀ ਉਮਰ ਇਹ ਸਾਡੇ ਮਰੀਜ਼ ਦੇ ਗਏ ਮੁਤਾਬਕ ਉਹਨਾਂ ਦੇ ਉਹ ਹੜ ਪੀੜਤਾ ਦੀ ਮਦਦ ਕਰਨ ਗਏ ਸੀਗੇ ਤੇ ਕੋਈ ਬੰਨ ਬਣਾ ਰਹੇ ਪਏ ਸੀਗੇ ਤੇ ਉਹ ਵਾਪਸ ਬਸ ਤੋਂ ਆ ਰਹੇ ਸੀਗੇ ਕਿਉਂਕਿ ਬਸ ਦਾ ਟਾਇਰ ਫਟਣ ਕਰਕੇ ਇਹਨਾਂ ਦਾ ਐਕਸੀਡੈਂਟ ਹੋਇਆ ਕੋਈ ਨਾਲ ਵੀ ਉਹ ਰਾਤ ਆਏ ਹਾਂ ਇਸ ਦੇ ਨਾਲ ਹਾਂਜੀ ਇਹਨਾਂ ਦੇ ਰਿਸ਼ਤੇਦਾਰ ਵੀ ਸੀਗੇ ਨਾਲ ਸੜਕ ਸੁਰੱਖਿਆ ਫੋਰਸ ਦੇ ਜਿਹੜੇ ਮੁਲਾਜ਼ਮ